ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਪਿਆਰਿਓ, ਕੀ ਤੁਸੀਂ ਕਦੇ ਸੋਚਿਆ ਹੈ ਕਿ ਧੰਨ ਧੰਨ ਸ੍ਰੀ ਗੁਰੂ ਗੋਬਿੰਦ ਸਿੰਘ, ਜੋ ਸਮੇਂ ਦੇ ਹਾਕਮ ਅਤੇ ਕਲਗੀਧਰ ਪਾਤਸ਼ਾਹ ਸਨ, ਜਦੋਂ ਉਹ ਸ਼ਿਕਾਰ ਖੇਡਣ ਜਾਂਦੇ ਸਨ ਤਾਂ ਉਹਨਾਂ ਦੀ ਤੀਰ ਕਮਾਨ ਦਾ ਨਿਸ਼ਾਨਾ ਕਿਹੋ ਜਿਹਾ ਹੁੰਦਾ ਸੀ? ਯਾਦ ਰੱਖੋ, ਗੁਰੂ ਸਾਹਿਬ ਕਦੇ ਵੀ ਛੋਟੇ ਮਾਸੂਮ ਜਾਨਵਰਾਂ ਉੱਤੇ ਵਾਰ ਨਹੀਂ ਕਰਦੇ ਸਨ। ਉਹਨਾਂ ਦਾ ਸ਼ਿਕਾਰ ਹਮੇਸ਼ਾ ਜ਼ਾਲਮ ਅਤੇ ਵੱਡੇ ਖਤਰਨਾਕ ਜਾਨਵਰ ਹੁੰਦੇ ਸਨ। ਪਰ ਅੱਜ ਅਸੀਂ ਤੁਹਾਨੂੰ ਇੱਕ ਅਜਿਹੀ ਅਜੀਬ, ਹੈਰਾਨ ਕਰਨ ਵਾਲੀ ਘਟਨਾ ਬਾਰੇ ਦੱਸਾਂਗੇ, ਜਿਸ ਨੇ ਗੁਰੂ ਸਾਹਿਬ ਜੀ ਦੇ ਨਾਲ ਚੱਲ ਰਹੇ ਸਾਰੇ ਸਿੰਘਾਂ ਨੂੰ ਡੂੰਘੀ ਸੋਚ ਵਿੱਚ ਪਾ ਦਿੱਤਾ ਸੀ। ਇਹ ਘਟਨਾ ਇੱਕ ਨਿੱਕੇ ਜਿਹੇ ਖਰਗੋਸ਼ ਦੀ ਕਹਾਣੀ ਹੈ, ਜਿਸ ਦਾ ਰਾਜ ਦੋ ਸੌ ਸਾਲ ਪੁਰਾਣਾ ਸੀ। ਸ੍ਰੀ ਗੁਰੂ ਗੋਬਿੰਦ ਸਿੰਘ ਜੀ ਵੱਡੀ ਗਿਣਤੀ ਸਿੱਖਾਂ ਨੂੰ ਨਾਲ ਲੈ ਕੇ ਸ਼ਿਕਾਰ ਖੇਡਣ ਲਈ ਨਿਕਲੇ ਸਨ। ਜੰਗਲ ਬਹੁਤ ਸੰਘਣਾ ਸੀ। ਘੋੜਿਆਂ ਦੀਆਂ ਪੌੜਾਂ ਦੀ ਆਵਾਜ਼ ਜੰਗਲ ਦੀ ਚੁੱਪ ਨੂੰ ਤੋੜ ਰਹੀ ਸੀ। ਉਸ ਦਿਨ ਸ਼ਿਕਾਰ ਦੀ ਭਾਲ ਲੰਬੀ ਸੀ। ਹਰ ਪਾਸੇ ਭਾਲ ਹੋਈ, ਪਰ ਕੋਈ ਵੀ ਵੱਡਾ ਸ਼ਿਕਾਰ ਹੱਥ ਨਹੀਂ ਆਇਆ। ਸੂਰਜ ਢਲਣ ਵਾਲਾ ਸੀ ਕਿ ਸਿੱਖ ਸੋਚ ਰਹੇ ਸਨ ਕਿ ਅੱਜ ਸ਼ਾਇਦ ਖਾਲੀ ਹੱਥ ਹੀ ਵਾਪਸ ਜਾਣਾ ਪਵੇਗਾ। ਪਰ ਫਿਰ ਵੀ ਅਚਾਨਕ ਉਹ ਹੋਇਆ ਜਿਸ ਦੀ ਕਿਸੇ ਨੇ ਕਲਪਨਾ ਵੀ ਨਹੀਂ ਕੀਤੀ ਸੀ। ਜਦੋਂ ਸਾਰੇ ਸਿੰਘ ਉਡੀਕ ਵਿੱਚ ਸਨ ਤਾਂ ਗੁਰੂ ਜੀ ਦੇ ਸਾਹਮਣੇ ਇੱਕ ਨਿੱਕਾ ਜਿਹਾ ਖਰਗੋਸ਼ ਨਿਕਲਿਆ, ਇੱਕ ਮਾਸੂਮ ਜਿਹਾ ਜੀਵ ਜੋ ਵੇਖਦੇ ਹੀ ਵੇਖ ਨੇੜੇ ਦੀਆਂ ਸੰਘਣੀਆਂ ਝਾੜੀਆਂ ਵਿੱਚ ਜਾ ਲੁਕਿਆ। ਆਮ ਹਾਲਾਤਾਂ ਵਿੱਚ ਗੁਰੂ ਸਾਹਿਬ ਜੀ ਇਸ ਜੀਵ ਵੱਲ ਨਿਗਾਹ ਵੀ ਨਹੀਂ ਮਾਰਦੇ। ਅੱਜ ਕਲਗੀਧਰ ਪਾਤਸ਼ਾਹ ਦਾ ਹੁਕਮ ਕੁਝ ਹੋਰ ਹੀ ਸੀ। ਸਾਰੇ ਸਿੰਘ ਹੈਰਾਨ ਰਹਿ ਗਏ ਜਦੋਂ ਉਹਨਾਂ ਨੇ ਵੇਖਿਆ ਕਿ ਗੁਰੂ ਜੀ ਨੇ ਉਸ ਛੋਟੇ ਜਿਹੇ ਖਰਗੋਸ਼ ਦੇ ਪਿੱਛੇ ਆਪਣਾ ਘੋੜਾ ਦੌੜਾ ਲਿਆ। ਗੁਰੂ ਜੀ ਦਾ ਘੋੜਾ ਤੇਜ਼ੀ ਨਾਲ ਭੱਜ ਰਿਹਾ ਸੀ ਕਿ ਗੁਰੂ ਜੀ ਨੇ ਆਪਣੇ ਨਾਲ ਲੱਗੇ ਨਗਾਰੇ ਦੀ ਆਪਣੇ ਨਾਲ ਨਗਾਰੇ ਦੀ ਆਵਾਜ਼ ਦਾ ਇਸਤੇਮਾਲ ਕੀਤਾ। ਉਸ ਡਰਾਉਣੀ ਆਵਾਜ਼ ਨੇ ਖਰਗੋਸ਼ ਨੂੰ ਬੇਚੈਨ ਕਰ ਦਿੱਤਾ। ਉਹ ਡਰਿਆ ਹੋਇਆ ਜੀਵ ਝਾੜੀਆਂ ਵਿੱਚੋਂ ਬਾਹਰ ਨਿਕਲਣ ਲਈ ਮਜਬੂਰ ਹੋ ਗਿਆ। ਇੰਨੀ ਮਿਹਨਤ, ਇੰਨਾ ਜ਼ੋਰ, ਇੰਨਾ ਨਿੱਕਾ ਜਿਹਾ ਖਰਗੋਸ਼! ਇਸ ਲਈ ਸਿੱਖਾਂ ਦੇ ਮਨ ਵਿੱਚ ਸੈਂਕੜੇ ਸਵਾਲ ਉੱਠ ਰਹੇ ਸਨ। ਆਖਿਰ ਗੁਰੂ ਜੀ ਨੇ ਉਸ ਛੋਟੇ ਜਿਹੇ ਜੀਵ ਦਾ ਸ਼ਿਕਾਰ ਕਿਉਂ ਕੀਤਾ ਸੀ? ਜਦੋਂ ਸਾਰਾ ਕਾਰਜ ਸਮਾਪਤ ਹੋ ਗਿਆ ਤਾਂ ਸਾਰੇ ਸਿੱਖ ਚੁੱਪ ਸਨ। ਉਹਨਾਂ ਨੇ ਉਸ ਮਰੇ ਹੋਏ ਨਿੱਕੇ ਜਿਹੇ ਜੀਵ ਨੂੰ ਵੇਖਿਆ ਤੇ ਉਹਨਾਂ ਦੀ ਹੈਰਾਨੀ ਵੱਧ ਗਈ ਅਤੇ ਆਖਿਰਕਾਰ ਸਿੱਖਾਂ ਨੇ ਹਿੰਮਤ ਕੀਤੀ। "ਮਹਾਰਾਜ, ਇਹ ਤੁਸੀਂ ਕੀ ਕਰ ਦਿੱਤਾ? ਸੱਚੇ ਪਾਤਸ਼ਾਹ, ਤੁਸੀਂ ਕਦੇ ਵੀ ਛੋਟੇ ਜੀਵ ਦਾ ਸ਼ਿਕਾਰ ਨਹੀਂ ਕਰਦੇ। ਸਾਡੀ ਸਮਝ ਤੋਂ ਬਾਹਰ ਹੈ। ਅੱਜ ਤੁਸੀਂ ਇਸ ਨਿੱਕੇ ਜਿਹੇ ਖਰਗੋਸ਼ ਦਾ ਸ਼ਿਕਾਰ ਕਿਉਂ ਕਰ ਦਿੱਤਾ? ਕੀ ਕਾਰਨ ਸੀ?" ਗੁਰੂ ਜੀ ਨੇ ਮੁਸਕਰਾਏ ਅਤੇ ਉਹਨਾਂ ਨੇ ਉਹਨਾਂ ਦੀ ਮੁਸਕਰਾਹਟ ਵਿੱਚ ਗੂੜ੍ਹਾ ਭੇਦ ਲੁਕਿਆ ਹੋਇਆ ਸੀ। ਸਿੱਖਾਂ ਦੀ ਬੇਨਤੀ ਸੁਣ ਕੇ ਗੁਰੂ ਜੀ ਨੇ ਇੱਕ ਅਜਿਹਾ ਬਚਨ ਕੀਤਾ ਜਿਸ ਨੇ ਉਹਨਾਂ ਨੂੰ ਸਾਰਿਆਂ ਨੂੰ ਇੱਕ ਪਲ ਵਿੱਚ ਸੁੰਨ ਕਰ ਦਿੱਤਾ। ਸਿੰਘੋ, ਇਹ ਕੋਈ ਮਾਮੂਲੀ ਖਰਗੋਸ਼ ਨਹੀਂ ਹੈ। ਇਹ ਜੀਵ ਪਿਛਲੇ ਜਨਮ ਵਿੱਚ ਸ੍ਰੀ ਗੁਰੂ ਨਾਨਕ ਦੇਵ ਜੀ ਦਾ ਇੱਕ ਚੇਲਾ ਸੀ। ਗੁਰੂ ਜੀ ਦੇ ਬਚਨ ਸੁਣ ਕੇ ਸਿੱਖਾਂ ਦੇ ਹੱਥ ਜੁੜ ਗਏ। ਉਹਨਾਂ ਨੇ ਤੁਰੰਤ ਬੇਨਤੀ ਕੀਤੀ, ਗੁਰੂ ਜੀ, ਕਿਰਪਾ ਕਰਕੇ ਸਾਨੂੰ ਇਸ ਘਟਨਾ ਦਾ ਕਰਮ ਦਾ ਵਿਸਥਾਰ ਰੂਪ ਵਿੱਚ ਸਮਝਾਓ। ਅਤੇ ਫਿਰ ਸ਼ੁਰੂ ਹੋਈ ਦੋ ਸੌ ਸਾਲ ਪਹਿਲਾਂ ਦੀ ਕਹਾਣੀ, ਜਿਸ ਦੀ ਜੜ ਪਹਿਲੇ ਪਾਤਸ਼ਾਹ ਦੇ ਦੌਰ ਜਾਂਦੀ ਸੀ। ਗੁਰੂ ਜੀ ਸਿੰਘੋ, ਬਹੁਤ ਸਮਾਂ ਪਹਿਲਾਂ ਸਿਆਲਕੋਟ ਨਗਰ ਵਿੱਚ ਇੱਕ ਖੱਤਰੀ ਵਪਾਰੀ ਰਹਿੰਦਾ ਸੀ। ਉਸ ਦਾ ਨਾਮ ਮੁੱਲਾ ਖੱਤਰੀ ਸੀ ਅਤੇ ਉਹ ਇਹ ਉਹ ਸਮਾਂ ਸੀ ਜਦੋਂ ਪੀਰ ਹਜਮਾ ਗੋਸ਼ ਦੇ ਆਪਣੀ ਇਬਾਦਤ ਇਬਾਦਤ ਸ਼ੁਰੂ ਕਰਕੇ ਸਿਆਲਕੋਟ ਨਗਰ ਦਾ ਵਿਨਾਸ਼ ਕਰਨ ਦੀ ਤਿਆਰੀ ਕਰਨ ਲਈ ਕਰ ਲਈ ਸੀ। ਜਦੋਂ ਸ੍ਰੀ ਗੁਰੂ ਨਾਨਕ ਦੇਵ ਜੀ ਇਸ ਵਿਨਾਸ਼ਕਾਰੀ ਸੰਕਲਪ ਬਾਰੇ ਪਤਾ ਲੱਗਿਆ ਤਾਂ ਉਹ ਪੀਰ ਹਜਮਾ ਗੋਸ਼ ਕੋਲ ਪਹੁੰਚੇ। ਨਾਨਕ ਪਾਤਸ਼ਾਹ ਨੇ ਪੀਰ ਹਜਮਾ ਗੋਸ਼ ਨੂੰ ਸਮਝਾਇਆ ਕਿ ਸੰਸਾਰ ਵਿੱਚ ਅਜਿਹੇ ਲੋਕ ਵੀ ਹਨ ਜੋ ਸੱਚ ਦੇ ਰਸਤੇ ਉੱਤੇ ਚੱਲਣ ਵਾਲੇ ਹਨ। ਉਹ ਲੋਕ ਹੈ ਹਮੇਸ਼ਾ ਉਸ ਪ੍ਰਭੂ ਦੀ ਯਾਦ ਵਿੱਚ ਆਪਣਾ ਜੀਵਨ ਬਤੀਤ ਕਰਦੇ ਹਨ। ਇਸ ਗੱਲ ਦਾ ਸਬੂਤ ਦੇਣ ਲਈ ਪਾਤਸ਼ਾਹ ਨੇ ਭਾਈ ਮਰਦਾਨੇ ਨੂੰ ਇੱਕ ਅਜੀਬ ਕੰਮ ਸੌਂਪਿਆ। ਮਰਦਾਨਿਆ, ਜਾ ਜਾ ਕੇ ਸੱਚ ਅਤੇ ਝੂਠ ਖਰੀਦ ਕੇ ਲਿਆ। ਇਹ ਬਚਨ ਸੁਣ ਕੇ ਭਾਈ ਮਰਦਾਨਾ ਸਿਆਲਕੋਟ ਦੇ ਬਾਜ਼ਾਰਾਂ ਵਿੱਚ ਭਟਕਦੇ ਰਹੇ। ਜਦੋਂ ਉਹ ਮੁੱਲਾ ਖੱਤਰੀ ਦੇ ਕੋਲ ਪਹੁੰਚੇ ਤਾਂ ਮੁੱਲਾ ਖੱਤਰੀ ਨੇ ਸਾਰੀ ਗੱਲ ਸੁਣੀ ਅਤੇ ਇੱਕ ਕਾਗਜ਼ ਉੱਤੇ ਕੁਝ ਲਿਖ ਕੇ ਭਾਈ ਮਰਦਾਨੇ ਨੂੰ ਦੇ ਦਿੱਤਾ। ਉਸ ਕਾਗਜ਼ ਉੱਤੇ ਇੱਕ ਮਹਾਨ ਸੱਚ ਲਿਖਿਆ ਸੀ, ਜਿਸ ਦਾ ਭਾਵ ਇਹ ਸੀ ਕਿ ਮਨੁੱਖ ਦੇ ਮਰਨਾ ਜ਼ਰੂਰ ਹੈ, ਭਾਵੇਂ ਉਹ ਕਿੰਨਾ ਵੀ ਵੱਡਾ ਕਿਉਂ ਨਾ ਹੋਵੇ। ਇਸ ਲਈ ਅੰਤ ਵਿੱਚ ਸੁਚੇਤ ਹੋ ਕੇ ਜੀਣਾ ਚਾਹੀਦਾ ਹੈ ਤਾਂ ਕਿ ਕੋਈ ਵੀ ਗਲਤ ਕਾਰਜ ਨਾ ਹੋਵੇ। ਉਸ ਕਾਗਜ਼ ਦੇ ਛੋਟੇ ਜਿਹੇ ਟੁਕੜੇ ਨੇ ਜਾਦੂ ਕਰ ਦਿੱਤਾ। ਜਦੋਂ ਪੀਰ ਹਜਮਾ ਗੋਸ਼ ਨੇ ਇਹ ਸੱਚ ਪੜ੍ਹਿਆ ਤਾਂ ਉਸ ਉਸ ਦੀ ਸਮਾਜ ਪ੍ਰਤੀ ਨਫ਼ਰਤ ਖਤਮ ਹੋ ਗਈ ਅਤੇ ਨਗਰ ਦਾ ਵਿਨਾਸ਼ ਰੁਕ ਗਿਆ। ਇਸ ਘਟਨਾ ਤੋਂ ਬਾਅਦ ਮੁੱਲਾ ਖੱਤਰੀ ਦਾ ਜੀਵਨ ਬਦਲ ਗਿਆ ਤੇ ਉਸ ਉਹ ਸ੍ਰੀ ਗੁਰੂ ਨਾਨਕ ਦੇਵ ਸ਼ਰਨ ਵਿੱਚ ਆ ਗਿਆ ਤੇ ਉਸਨੇ ਕਾਰੋਬਾਰ ਅਤੇ ਗ੍ਰਸਤੀ ਛੱਡ ਦਿੱਤੀ ਅਤੇ ਛੇ ਸਾਲ ਤੱਕ ਉਹ ਨਾਮ ਸਿਮਰਦਾ ਰਿਹਾ ਅਤੇ ਲੋਕ ਭਲਾਈ ਦਾ ਕੰਮ ਕਰਦਾ ਰਿਹਾ। ਉਹ ਇੱਕ ਪੱਕਾ ਸਿੱਖ ਬਣ ਗਿਆ ਸੀ। ਪਰ ਛੇ ਸਾਲ ਦੀ ਸੇਵਾ ਤੋਂ ਬਾਅਦ ਉਹ ਮੁੱਲਾ ਖੱਤਰੀ ਆਪਣੇ ਘਰ ਵਾਪਸ ਆ ਗਿਆ ਤੇ ਉਹ ਦੁਬਾਰਾ ਕਾਰੋਬਾਰ ਅਤੇ ਕਾਰ ਗ੍ਰਸਤੀ ਵਿੱਚ ਪੈ ਗਿਆ। ਹੌਲੀ-ਹੌਲੀ ਸਮੇਂ ਦੇ ਅਨੁਸਾਰ ਗੁਰੂ ਨਾਨਕ ਦੇਵ ਜੀ ਨੂੰ ਭੁੱਲ ਗਿਆ, ਉਹ ਬੇਮੁਖ ਹੋ ਗਿਆ। ਫਿਰ ਇੱਕ ਦਿਨ ਧੰਨ ਧੰਨ ਸ੍ਰੀ ਗੁਰੂ ਨਾਨਕ ਦੇਵ ਜੀ ਅਤੇ ਭਾਈ ਮਰਦਾਨਾ ਜੀ ਉਸ ਨੂੰ ਮਿਲਣ ਆਏ। ਉਸ ਨੂੰ ਮਿਲਣ ਲਈ ਉਸ ਦੇ ਘਰ ਪਹੁੰਚੇ। ਜਦੋਂ ਗੁਰੂ ਜੀ ਨੇ ਆਵਾਜ਼ ਮਾਰੀ ਤਾਂ ਮੁੱਲਾ ਖੱਤਰੀ ਦੀ ਪਤਨੀ ਬਾਹਰ ਆਈ ਤੇ ਮੁੱਲਾ ਖੱਤਰੀ ਉਸ ਸਮੇਂ ਘਰ ਵਿੱਚ ਹੀ ਸੀ, ਪਰ ਆਪਣੀ ਬੇਮੁਖ ਅਤੇ ਸ਼ਰਮ ਦੇ ਕਾਰਨ ਉਸਨੇ ਬਾਹਰ ਆਉਣ ਦੀ ਬਜਾਏ ਆਪਣੀ ਪਤਨੀ ਨੂੰ ਝੂਠ ਬੋਲਣ ਲਈ ਕਿਹਾ।
ਮਹਾਰਾਜ, ਮੁੱਲਾ ਜੀ ਘਰ ਵਿੱਚ ਨਹੀਂ ਹਨ। ਪਰ ਇਹ ਝੂਠ ਉਸਦੇ ਲਈ ਇੱਕ ਵੱਡਾ ਸਰਾਪ ਬਣ ਗਿਆ। ਸ਼ਰਮ ਦੇ ਮਾਰੇ ਮੁੱਲਾ ਖੱਤਰੀ ਝੂਠ ਬੋਲ ਕੇ ਘਰ ਦੇ ਹਾਥੀਆਂ ਵਾਲੇ ਕਮਰੇ ਵਿੱਚ ਜਾ ਲੁਕਿਆ। ਜਿਸ ਪਲ ਉਸਨੇ ਸੱਚੇ ਪਾਤਸ਼ਾਹ ਦੇ ਦਰ ਜਿਸ ਪਲ ਉਸਨੇ ਸੱਚੇ ਪਾਤਸ਼ਾਹ ਦੇ ਦਰ ਤੋਂ ਮੂੰਹ ਮੋੜਿਆ ਸੀ, ਉਸੇ ਪਲ ਉਸਦੀ ਕਿਸਮਤ ਲਿਖੀ ਗਈ ਸੀ। ਲੁਕਣ ਵਾਲੇ ਕਮਰੇ ਵਿੱਚ ਉਸਨੂੰ ਇੱਕ ਜ਼ਹਿਰੀਲੇ ਸੱਪ ਨੇ ਡੱਸ ਲਿਆ ਸੀ ਅਤੇ ਮੁੱਲਾ ਖੱਤਰੀ ਦੀ ਮੌਤ ਹੋ ਗਈ ਸੀ। ਬਾਅਦ ਵਿੱਚ ਜਦੋਂ ਪਤਨੀ ਨੇ ਮਰਿਆ ਹੋਇਆ ਵੇਖਿਆ ਤਾਂ ਉਹ ਉਸ ਮਰੇ ਹੋਏ ਸਰੀਰ ਨੂੰ ਲੈ ਕੇ ਭੱਜ ਕੇ ਸ੍ਰੀ ਗੁਰੂ ਨਾਨਕ ਦੇਵ ਜੀ ਦੇ ਚਰਨਾਂ ਵਿੱਚ ਆਈ ਤੇ ਗੁਰੂ ਨਾਨਕ ਦੇਵ ਜੀ ਨੇ ਉਸ ਵੇਲੇ ਮੌਤ ਨੂੰ ਟਾਲਿਆ ਨਹੀਂ, ਪਰ ਇੱਕ ਅਦਭੁਤ ਅਤੇ ਇਤਿਹਾਸਕ ਬਚਨ ਕੀਤਾ, ਇਸ ਤੋਂ ਭੁੱਲ ਹੋਈ ਹੈ, ਇਸ ਬੇਮੁਖੀ ਦਾ ਫਲ ਇਸ ਨੂੰ ਮਿਲੇਗਾ, ਇਸ ਨੂੰ ਕਈ ਜੂਨੀਆਂ ਵਿੱਚ ਭਟਕਣਾ ਪਵੇਗਾ, ਪਰ ਤੂੰ ਚਿੰਤਾ ਨਾ ਕਰ ਧੀਏ, ਇਸ ਦਾ ਉਧਾਰ ਅਸੀਂ ਦਸਵੇਂ ਜਾਮੇ ਵਿੱਚ ਕਰਾਂਗੇ। ਗੁਰੂ ਪਿਆਰਿਓ, ਜਰਾ ਸੋਚੋ, ਇਹ ਉਹ ਸਿੱਖ ਸੀ ਜੋ ਝੂਠ ਬੋਲਣ ਕਾਰਨ ਅਤੇ ਗੁਰੂ ਜੀ ਨੂੰ ਭੁੱਲਣ ਕਾਰਨ ਪਿਛਲੇ ਦੋ ਸੌ ਸਾਲਾਂ ਤੋਂ ਵੱਖ-ਵੱਖ ਜੂਨੀਆਂ ਵਿੱਚ ਭਟਕ ਰਿਹਾ ਸੀ। ਉਸ ਨੇ ਗੁਰੂ ਨਾਨਕ ਦੇਵ ਜੀ ਦੇ ਚਰਨਾਂ ਵਿੱਚ ਅਰਦਾਸ ਕੀਤੀ ਸੀ ਕਿ ਮੇਰੇ ਤੋਂ ਭੁੱਲ ਹੋ ਗਈ, ਮੇਰਾ ਕਲਿਆਣ ਕਦੋਂ ਹੋਵੇਗਾ? ਅੱਜ ਸਿੰਘੋ, ਉਹ ਸਮਾਂ ਆ ਗਿਆ ਹੈ ਜਦੋਂ ਮੁੱਲਾ ਖੱਤਰੀ ਦੋ ਸੌ ਸਾਲ ਪਹਿਲਾਂ ਅਰਦਾਸ ਕੀਤੀ ਸੀ ਤਾਂ ਨਾਨਕ ਪਾਤਸ਼ਾਹ ਨੇ ਕਿਹਾ ਸੀ ਕਿ ਅਸੀਂ ਦਸਵੇਂ ਜਾਮੇ ਵਿੱਚ ਜਦੋਂ ਆਵਾਂਗੇ ਤਾਂ ਤੁਹਾਡਾ ਉਧਾਰ ਕਰਾਂਗੇ। ਅੱਜ ਮੈਂ ਉਹ ਵਾਅਦਾ ਪੂਰਾ ਕੀਤਾ ਹੈ। ਇਹ ਜੀਵ ਹੁਣ ਜਨਮ ਮਰਨ ਦੇ ਚੱਕਰ ਤੋਂ ਮੁਕਤ ਹੋ ਗਿਆ ਹੈ। ਤੁਸੀਂ ਵੇਖਿਆ ਕਿ ਭਾਈ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਦਾ ਉਧਾਰ ਅਜੀਬ ਸ਼ਿਕਾਰ ਅਸਲ ਵਿੱਚ ਇੱਕ ਸਿੱਖ ਨੂੰ ਦੋ ਸੌ ਸਾਲ ਦੇ ਭਟਕਣ ਤੋਂ ਮੁਕਤੀ ਦੇਣ ਦਾ ਸਾਧਨ ਸੀ। ਕਲਗੀਧਰ ਪਾਤਸ਼ਾਹ ਦੀ ਮਹਾਨ ਦਇਆ ਅਤੇ ਨਾਨਕ ਦੇਵ ਜੀ ਦਾ ਬਚਨਾਂ ਦੀ ਸੱਚਾਈ ਸੀ ਸਾਨੂੰ ਸਿਖਾਉਂਦਾ ਹੈ ਕਿ ਗੁਰੂ ਜੀ ਦੇ ਦਰ ਤੋਂ ਬੇਮੁਖ ਹੋਣਾ ਕਿੰਨਾ ਭਿਆਨਕ ਹੋ ਸਕਦਾ ਹੈ। ਗੁਰੂ ਦੀ ਰਹਿਮਤ ਫਿਰ ਵੀ ਆਪਣੇ ਸਿੱਖ ਨੂੰ ਲੱਭ ਹੀ ਲੈਂਦੀ ਹੈ, ਭਾਵੇਂ ਉਹ ਜਿੰਨੀਆਂ ਮਰਜ਼ੀ ਜੂਨੀਆਂ ਵਿੱਚ ਭਟਕ ਰਿਹਾ ਹੋਵੇ। ਸ਼੍ਰੀ ਗੁਰੂ ਗੋਬਿੰਦ ਸਿੰਘ ਜੀ ਦੀ ਇਹ ਮਹਾਨ ਕਥਾ ਸਾਨੂੰ ਦੱਸਦੀ ਹੈ ਕਿ ਗੁਰੂ ਦਾ ਬਚਨ ਕਦੇ ਵੀ ਖਾਲੀ ਨਹੀਂ ਜਾਂਦਾ, ਭਾਵੇਂ ਅਸੀਂ ਕਿੰਨੇ ਵੀ ਗਲਤ ਕਾਰਜ ਕਰੀਏ, ਗੁਰੂ ਹਮੇਸ਼ਾ ਸਾਨੂੰ ਆਸਰਾ ਦਿੰਦਾ ਹੈ। ਜੇ ਤੁਹਾਨੂੰ ਇਹ ਇਤਿਹਾਸਕ ਪ੍ਰਸੰਗ ਛੂਹ ਗਿਆ ਹੈ ਤਾਂ ਤੁਸੀਂ ਗੁਰੂ ਸਾਹਿਬ ਦੀ ਰਹਿਮਤ ਨੂੰ ਮਹਿਸੂਸ ਕੀਤਾ ਹੈ ਤਾਂ ਤਿੰਨ ਕੰਮ ਜ਼ਰੂਰ ਕਰੋ। ਸਾਡੇ ਚੈਨਲ ਨੂੰ ਹੁਣੇ ਹੀ ਸਬਸਕ੍ਰਾਈਬ ਕਰੋ ਤਾਂ ਜੋ ਤੁਸੀਂ ਗੁਰੂ ਇਤਿਹਾਸ ਦੇ ਅਜਿਹੇ ਗੂੜ੍ਹੇ ਰਾਜ ਦੇ ਰਹੱਸਮਈ ਪ੍ਰਸੰਗ ਕਦੇ ਮਿਸ ਨਾ ਕਰ ਸਕੋ। ਇਸ ਵੀਡੀਓ ਨੂੰ ਹਰ ਉਸ ਪੰਜਾਬੀ ਨਾਲ ਸ਼ੇਅਰ ਕਰੋ ਜੋ ਗੁਰੂ ਸਾਹਿਬ ਦੇ ਬਚਨਾਂ ਵਿੱਚ ਵਿਸ਼ਵਾਸ ਰੱਖਦਾ ਹੈ। ਇੱਕ ਸ਼ੇਅਰ ਨਾਲ ਕਿਸੇ ਦੀ ਜ਼ਿੰਦਗੀ ਬਦਲ ਸਕਦੀ ਹੈ। ਥੱਲੇ ਕਮੈਂਟ ਵਿੱਚ ਸਤਨਾਮ ਸ਼੍ਰੀ ਵਾਹਿਗੁਰੂ ਲਿਖ ਕੇ ਦੱਸੋ ਕਿ ਗੁਰੂ ਜੀ ਦੀ ਕਿਹੜੀ ਗੱਲ ਨੇ ਤੁਹਾਡੇ ਦਿਲ ਨੂੰ ਸਭ ਤੋਂ ਵੱਧ ਪ੍ਰਭਾਵਿਤ ਕੀਤਾ ਹੈ। ਮਿਲਦੇ ਹਾਂ ਅਗਲੀ ਵੀਡੀਓ 'ਚ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।